ਸਾਡੇ ਮਾਨਜੋਤ ਸੀਐਮ ਸਾਹਿਬ ਵੱਲੋਂ ਜਿਹੜਾ ਸਪੈਸ਼ਲ ਟੈਰਰਿਸਟ ਔਰ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਪੰਜ ਦੋਸ਼ੀਏ ਚ ਗ੍ਰਿਫਤਾਰ ਕੀਤੇ ਗਏ ਔਰ ਬਹੁਤ ਵੱਡੀ ਇੱਕ ਟਾਰਗੇਟ ਕਿਲਿੰਗ ਜੋ ਪਲਾਨ ਕਰ ਰਹੇ ਸੀਗੇ ਔਰ ਉਸ ਦੇ ਮੁਤਾਬਕ ਏਰੀਆ ਦੇ ਵਿੱਚ ਉਹ ਜਿਹੜੀ ਉਹਦੀ ਰੋਕਥਾਮ ਹੋਈ ਹੈ ਅਵਰਟ ਹੋਈ ਹੈ ਇਹ ਸਾਰਾ ਟੈਰਰਿਸਟ ਨੈਟਵਰਕ ਜਿਹੜਾ ਹੈਗਾ ਲੱਡਾ ਹਰੀਕਾ ਸੱਤਾ ਨੁਸ਼ਹਿਰਾ ਉਹਨਾਂ ਨੇ ਅੱਗੇ ਇਹਨਾਂ ਦੇ ਫੋਰਨ ਹੈਂਡਲਰਸ ਨਾਲ ਜਿਹੜੀ ਟਾਈ ਅਪ ਕਰਾਇਆ ਪਰ ਪੰਜ ਦੋਸ਼ੀ ਇਹ ਚ ਫੜੇ ਗਏ ਨੇ ਕਰਨਦੀਪ ਇਹ ਸ੍ਰਿਆਲੀ ਦਾ ਤਰਨਤਰਨ ਦਾ ਔਰ ਪਹਿਲਾਂ ਵੀ ਇਹਦੇ ਖਿਲਾਫ ਇੱਕ ਹੀਰੋਇਨ ਦਾ ਮੁਕੱਦਮਾ ਹੈ ਤੇ ਹਰਮਜ਼ੈਕਟ ਦਾ ਮੁਕੱਦਮਾ ਹੈ ਔਰ ਇਹਦੇ ਨਾਲ ਜਿਹੜੇ ਬੰਦੇ ਸੀਗੇ ਗੁਰਸੇਵਕ ਅਰਸ਼ਦੀਪ ਅਮਰਤਪਾਲ ਤੇ ਇੱਕ ਜਿਹੜਾ ਜੂਵਿਨਾਈਲ ਹੈ ਕੋਈ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਐਡਵਿਨ ਪੁਲਿਸ ਨੇ ਪਹਿਲਾਂ ਇੱਕ ਗ੍ਰਿਫਤਾਰ ਕੀਤੇ ਗੁਰਸੇਵਕ ਅਰਸ਼ਦੀਪ ਤੇ ਅਬਰਤਪਾਲ ਤੇ ਨਾਲ ਉਹਨਾਂ ਦੇ ਜੁਵਿਨਾਈਟ ਇਹਨਾਂ ਤੋਂ ਕਾਰਦੂਸ ਬਰਾਮਦ ਹੋਏ ਜਿਹੜੇ ਕਿ ਦੇਣ ਆ ਰਹੇ ਸੀ ਕਰਨਦੀਪ ਨੂੰ ਔਰ ਉਹਦੇ ਚ ਜਿਹੜੀ ਟੋਟਲ ਰਿਕਵਰੀ ਹੈ ਉਹ ਇੱਕ ਗਲੌਕ ਪਿਸਟਲ ਹੈ ਜਿਹੜਾ ਇਹ ਤੋਂ ਕਰਨਦੀਪ ਤੋਂ ਬਰਾਮਦ ਹੋਇਆ 13 ਲਾਈਵ ਕੈਟਰਿਜ ਨੇ ਤੇ ਦੋ ਐਮਪਟੀ ਸ਼ੈਲ ਨੇ ਏ ਡਿਵੀਜ਼ਨ ਦੀ ਪੁਲਿਸ ਜਦੋਂ ਕਰਨਦੀਪ ਦੀ ਭਾਲ ਕਰਨ ਲੱਗੀ ਤਾਂ ਇਹਨਾਂ ਨੂੰ ਇਤਲਾਹ ਮਿਲ ਕੇ ਕੋਟ ਖਾਲਸਾ ਦੇ ਏਰੀਆ ਪੀਐਸ اسلامਾਬਾਦ ਚ </body>ਪੁੜੀ ਸਾਹ ਗੁਰਦੁਆਰੇ ਦੇ ਕੋਲ ਇੱਕ ਪੱਠਾ ਹੈ ਉੱਥੇ ਪਿੱਛਾ ਕਰਦੇ ਕਰਦੇ ਉੱਥੇ ਪਹੁੰਚੇ ਜਦੋਂ ਇਹਨੂੰ ਪੁਲਿਸ ਅਰੈਸਟ ਕਰਨ ਗਈ ਤੇ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਜਿਹਦੇ ਜਵਾਬੀ ਫਾਇਰ ਚ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ ਜੋ ਇਹਦੇ ਇੰਜਰਡ ਹੋਇਆ ਹੈ ਇਹਨੂੰ ਹਸਪੀਟਲ ਲਿਜਾਇਆ ਗਿਆ ਜਿੱਥੇ ਇਹਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਹੈ ਇਹਨਾਂ ਦੀ ਟੋਟਲ ਜਿਹੜਾ ਓਵਰਆਲ ਵਿਊ ਦੇਖੀਏ ਇਸ ਕੇਸ ਦਾ ਉਹ ਇਹ ਹੈ ਕਿ ਬਹੁਤ ਛੋਟੇ ਲਾਲਚਾਂ ਪਿੱਛੇ ਇਹ ਬੱਚੇ ਜਿਹੜੇ ਆ ਔਰ ਛੋਟੀ ਉਮਰ ਦੇ ਬੱਚੇ ਸਾਰੇ ਬੱਚੇ ਜਿਹੜੇ ਤਰਨਤਾਰਨ ਵਿਦਿਅਕ ਦੇ ਹੈਗੇ ਔਰ ਮੇਲ ਮੁਲਜ਼ਮ ਜਿਹੜਾ ਕਰਨਦੀਪ ਹੈ ਇਹਨੂੰ ਕਲੌਕ ਪਿਸਟਲ ਸੀ ਇਹਦੇ ਕੋਲ ਕਾਰਤੂਸ ਇਹ ਤਿੰਨ ਬੰਦੇ ਦੇਣ ਆਏ ਇਹਨਾਂ ਨੂੰ ਲੱਗ ਭੇਜਿਆ ਗਿਆ ਔਰ ਇਹਦੇ ਚ ਕੱਟਆਊਟ ਬਹੁਤ ਰੱਖੇਗੇ ਕਿ ਜਿਵੇਂ ਇੱਕ ਨੂੰ ਦੂਜੇ ਦਾ ਨਹੀਂ ਪਤਾ ਇੱਕ ਨੂੰ ਪਿਸਟਲ ਲੈ ਕੇ ਦੂਜੇ ਕਾਰਟੂਸ ਨੂੰ ਦੇ ਦੇ ਕੇ ਗਏ ਸੀ ਕਿ ਉਹਨਾਂ ਤੋਂ ਕੁਝ ਬਰਾਮਦਗੀਆਂ ਉਦੋਂ ਹੋਈਆਂ ਬਾਕੀ ਉਹ ਉਹਨੇ ਹੋਰਨਾਂ ਨੂੰ ਦੇ ਕੇ ਤੇ ਉਹ ਕਿਲਿੰਗ ਕਰਾਉਣੀ ਸੀ ਤੇ ਇਸ ਕਰਕੇ ਇਹਨੂੰ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਟੈਰਰ ਮੋਡਿਊਲ ਕਹਿ ਸਕਦੇ ਆ ਤੇ ਜਿਸ ਨਾਲ ਕੇ ਟਾਰਗੇਟ ਕਿਲਿੰਗ ਅਵਰਟ ਹੋਈ ਹੈ ਸੋ ਇਹਦੇ ਚ ਡੀਸੀਪੀ ਸਾਡੇ ਰਵਿੰਦਰਪਾਲ ਜੀ ਸ਼ੀਤਲ ਜੀ ਸਾਡੇ ਏਸੀਪੀ ਜਸਰੂਪ ਬਾਠ ਮੈਡਮ ਏ ਡਿਵੀਜ਼ਨ ਐਸਐਚਓ ਅਮਨ ਔਰ ਜਿਹੜੇ ਕੋਟ ਖਾਲਸਾ ਇੰਚਾਰ ਗੁਰਜੀਤ ਔਰ ਗੁਰਜਿੰਦਰ ਜਿਹੜੇ ਬਸਟੈਂਡ ਇੰਚਾਰ ਨੇ ਸਾਰੀ ਟੀਮ ਨੇ ਬੜਾ ਅੱਛਾ ਰੋਲ ਪਲੇ ਕੀਤਾ ਔਰ ਇਹਦੇ ਚ ਅੱਗੇ ਅਸੀਂ ਫਰਦਰ ਇਚ ਇਨਵੈਸਟੀਗੇਟ ਕਰ ਰਹੇ ਕਿਉਂਕਿ ਬਹੁਤ ਸਾਰੇ ਹੈਂਡਲਰ ਸਾਹਮਣੇ ਆਏ ਆ ਔਰ ਗਰੁੱਪ ਸਾਨੂੰ ਕਲੀਅਰ ਹੋ ਗਿਆ ਇਹਦੀ ਜਿਹੜੀ ਅੱਗੇ ਹੋਰ ਫਰਦਰ ਤਤਤੀਸ਼ ਕੀਤੀ ਜਾ ਰਹੀ ਹੈ ਔਰ ਕਰਨਦੀਪ ਤੋਂ ਹੋਰ ਵੀ ਡਿਟੇਲ ਚ ਕੁਝ-ਕਿਝ ਕੀਤੀ ਜਾਏਗੀ ਕਿ ਕਿਸ ਤਰ੍ਹਾਂ ਕੀ ਟਾਰਗੇਟ ਦਿੱਤਾ ਸੀ ਕੀ ਕਰਨਾ ਸੀਗਾ ਔਰ ਅਗੇ ਵਾਸਤੇ ਕੀ ਪਲਾਨਿੰਗ ਸੀਗੀ ਸਾਰੇ ਗਰੁੱਪ ਦੀ ਉਹਦੇ ਉੱਤੇ ਤਫ਼ਤੀਸ਼ ਚੱਲੀ